ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਸ਼ਾ ਜਾਰੀ ਹੈ ਜੀ, ਸਾਕਤ ਕੀ ਬਿਧਿ। ਤੋ ਸਾਕਤ ਬੰਦਾ, ਨਾਸਤਿਕ ਬੰਦੇ ਦੀ ਅਵਸਥਾ ਇਹ ਹੁੰਦੀ ਹੈ, ਉਹ ਇਹ ਸੋਚਦਾ ਹੈ ਕਿ ਮੈਂ ਬੜੇ ਸੁੱਖ ਮਾਣ ਰਿਹਾ, ਦੁਨੀਆਦਾਰੀ ਦੀ ਮੌਜਾਂ ਕਰ ਰਿਹਾ। ਇਹ ਜਿਹੜੇ ਭਗਤੀ ਭਾਵ ਪਾਸੇ ਲੱਗੇ ਨੇ, ਇਮਾਨਦਾਰੀ ਦਾ ਜੀਵਨ ਜੀ ਰਹੇ ਨੇ, ਬੜੇ ਸੱਚ ਦੇ ਵਿੱਚ ਤੁਰਨ ਕਰਕੇ ਸਮਾਜ ਨਾਲ ਇਹ ਵਿਚਰ ਨਹੀਂ ਸਕਦੇ, ਸਮਾਜ ਨਾਲ ਤੁਰ ਫਿਰ ਨਹੀਂ ਸਕਦੇ, ਵਕਤ ਦੇ ਲਿਹਾਜ਼ ਨਾਲ ਆਪਣੇ ਆਪ ਨੂੰ ਬਦਲ ਨਹੀਂ ਸਕਦੇ। ਤੇ ਇਹ ਉਹ ਦੁਖੀ ਸਮਝਦਾ ਹੈ, ਸੋਚਦਾ ਇਹ ਭਗਤੀ ਭਾਵ ਵਾਲੇ ਬੰਦੇ ਐਵੇਂ ਸਮਾਧੀਆਂ ਅੱਖਾਂ ਮੀਟ ਕੇ ਬੈਠੇ ਨੇ ਬਗਲੇ ਵਾਂਗੂ, ਇਹਨਾਂ ਨੂੰ ਪਤਾ ਹੀ ਕੱਖ ਨਹੀਂ, ਇਹਨਾਂ ਨੇ ਜ਼ਿੰਦਗੀ ਦਾ ਕੀ ਸਵਾਦ ਖੱਟਿਆ, ਨਾ ਚੰਗਾ ਖਾਇਆ ਨਾ ਚੰਗਾ ਲਾਇਆ, ਉਹ ਐਸਾ ਸੋਚਦਾ ਹੈ। ਪਰ ਗੁਰਬਾਣੀ ਗੁਰੂ ਸਾਹਿਬ ਕਹਿੰਦੇ ਨੇ, ਹਰਿ ਰਸ ਊਪਰ ਅਵਰ ਕਿਆ ਕਹੀਐ, ਜਿਨ ਪੀਆ ਸੋ ਤ੍ਰਿਪਤਾਗਾ। ਹਰੀ ਨਾਮ ਦੇ ਰਸ ਦੇ ਉੱਪਰ ਕਿਹੜੀ ਚੀਜ਼ ਕਹੀ ਜਾ ਸਕਦੀ ਹੈ? ਜਿਨ੍ਹਾਂ ਨੂੰ ਪਰਮਾਤਮਾ ਨੇ ਨਾਮ ਦਾ, ਭਗਤੀ ਦਾ ਰਸ ਆ ਗਿਆ। ਹਰਿ ਰਸ ਊਪਰ ਅਵਰ ਕਿਆ ਕਹੀਐ, ਜਿਨ ਪੀਆ ਸੋ ਤ੍ਰਿਪਤਾਗਾ। ਜਿਸ ਨੇ ਪੀਤਾ ਨਾ, ਉਹ ਤ੍ਰਿਪਤ ਹੀ ਹੋ ਗਿਆ, ਉਹਨਾਂ ਨੂੰ ਇਹਨਾਂ ਗੱਲਾਂ ਦੀ ਭੁੱਖ ਨਹੀਂ ਰਹਿੰਦੀ। ਜਿਨ੍ਹਾਂ ਨੂੰ ਸਾਕਤ ਬੰਦਾ ਮੌਜਾਂ ਸਮਝਦਾ ਨਾ, ਉਹਨਾਂ ਨੂੰ ਇਹਨਾਂ ਮੌਜਾਂ ਦੀ ਲੋੜ ਹੀ ਨਹੀਂ ਰਹਿੰਦੀ। ਉਹ ਇਸੇ ਨਾਮ ਦੀ ਮੌਜ ਵਿੱਚ ਮਸਤ ਹਨ। ਮਾਇਆ ਮੋਹਿਤ ਜਿਨ ਹਰਿ ਰਸ ਖੋਇਆ, ਜਿਨ੍ਹਾਂ ਨੇ ਮਾਇਆ ਦੇ ਮੋਹ ਵਿੱਚ ਫਸ ਕੇ ਇਹ ਨਾਮ ਰਸ ਖੋ ਲਿਆ, ਗਵਾ ਲਿਆ, ਜਾਂ ਸਾਕਤ ਦੁਰਮਤ ਲਾਗਾ। ਮਾਨੋ ਕਿ ਉਹ ਬੰਦਾ ਸਾਕਤ ਹੈ, ਉਹ ਦੁਰਮਤ ਲਾਗਾ, ਭੈੜੀ ਮੱਤ ਪਿੱਛੇ ਲੱਗ ਕੇ ਤੁਰਿਆ ਪਿਆ, ਆਪਣੀ ਮੱਤ ਨੂੰ ਸ੍ਰੇਸ਼ਟ ਸਮਝਦਾ ਹੈ, ਗੁਰੂ ਦੀ ਮੱਤ ਦੀ ਉਹ ਕਦਰ ਨਹੀਂ ਪਾਉਂਦਾ। ਸਾਕਤ ਕੋ ਅੰਮ੍ਰਿਤ ਬਹੁ ਸਿੰਚੋ, ਸਭ ਡਾਲ ਫੂਲ ਬਿਸੁਕਾਰੇ। ਜੇ ਨਾਸਤਿਕ ਬੰਦੇ ਨੂੰ ਤੁਸੀਂ ਉਹਦੇ ਅੰਦਰ ਅੰਮ੍ਰਿਤ ਸਿੰਜਣ ਦੀ ਕੋਸ਼ਿਸ਼ ਕਰੋ, ਭਾਵ ਅੰਮ੍ਰਿਤਮਈ ਬਾਣੀ ਦਾ ਗਿਆਨ ਦੇਣ ਦੀ ਕੋਸ਼ਿਸ਼ ਕਰੋ, ਉਹ ਅੱਗੋਂ ਮੁੜ ਕੇ ਵਿਸ ਹੀ ਘੋਲਦਾ ਹੈ। ਉਹਦੀਆਂ ਡਾਲੀਆਂ, ਫਲ ਫੁੱਲ ਸਭ ਜ਼ਹਿਰ ਦੇ ਹੀ ਭਰੇ ਹੁੰਦੇ ਨੇ। ਜਿਉਂ ਜਿਉਂ ਨਿਵੈ ਸਾਕਤ ਨਰ ਸੇਤੀ। ਨਾਸਤਿਕ ਬੰਦੇ ਅੱਗੇ ਅਗਰ ਤੁਸੀਂ ਝੁੱਕ ਕੇ ਨਿਮਰਤਾ ਦਾ ਪ੍ਰਗਟਾਵਾ ਕਰਦੇ ਹੋ, ਤਾਂ ਉਹ ਸੋਚਦਾ ਵੀ ਡਰ ਗਿਆ ਮੇਰੇ ਕੋਲੋਂ, ਉਹ ਸੋਚਦਾ ਮੇਰੇ ਅੱਗੇ ਲਿਫ ਗਿਆ। ਜਿਉਂ ਜਿਉਂ ਨਿਵੈ ਸਾਕਤ ਨਰ ਸੇਤੀ, ਛੇੜ ਛੇੜ ਕੱਢੈ ਬਿਖ ਖਾਰੇ। ਉਹ ਫਿਰ ਹੋਰ ਛੇੜਦਾ ਹੈ, ਛੇੜ ਛੇੜ ਕੇ, ਮਟਕਾ ਮਟਕਾ ਕੇ ਤੁਹਾਡਾ ਮਜ਼ਾਕ ਉਡਾਉਂਦਾ ਹੈ। ਭਗਤੀ ਭਾਵ ਵਾਲੇ ਬੰਦੇ, ਗੁਰਮੁਖਾਂ ਦਾ ਮਜ਼ਾਕ ਉਡਾਉਂਦਾ ਇਹੋ ਜਿਹਾ। ਉਹ ਸੋਚਦਾ ਹੈ, ਇਹ ਮੇਰੇ ਅੱਗੇ ਹਾਰ ਗਏ ਨੇ। ਕਈ ਵਾਰ ਨਾਸਤਿਕ ਬੰਦਾ ਬੜੀ ਫਜ਼ੂਲ ਦੀ ਬਹਿਸ ਕਰਦਾ ਹੈ, ਨਿਗੋਰਾ ਬਹੂੰ ਬਾਤਾਂ ਜਾਣੈ, ਬੜੀਆਂ ਗੱਲਾਂ ਕਰਨੀਆਂ ਜਾਣਦਾ ਉਹ, ਔਰ ਐਸੀ ਐਸੀਆਂ ਦਲੀਲਾਂ ਮਾਰਦਾ ਹੈ, ਉਹ ਗੁਰਮੁਖਾਂ ਨੂੰ ਵੀ ਕਈ ਦਫਾ ਲਾਜਵਾਬ ਕਰ ਦਿੰਦਾ, ਸੋਚਦਾ ਮੈਂ ਜਿੱਤ ਗਿਆ। ਇਹ ਨਹੀਂ ਪਤਾ, ਨਹੀਂ, ਤੂੰ ਜਿੱਤਿਆ ਨਹੀਂ ਹੈ, ਤੂੰ ਅਜੇ ਵੀ ਹਾਰਿਆ ਹੀ ਹੈ। ਕੋਈ ਬੰਦਾ ਆਤਮਿਕ ਜੀਵਨ ਜਿਉਂਦਾ ਹੈ, ਉਹ ਆਤਮਿਕ ਜੀਵਨ ਕੈਸਾ ਹੈ, ਉਹਦੀ ਵਿਆਖਿਆ ਨਹੀਂ ਕਰ ਸਕਦਾ। ਅਗਰ ਉਹਦੇ ਸਵਾਲਾਂ ਜਵਾਬਾਂ ਦੇ ਵਿੱਚ ਉਹ ਫੇਲ ਹੋ ਜਾਂਦਾ, ਇਹਦਾ ਮਤਲਬ ਇਹ ਨਹੀਂ ਉਹ ਕਮਜ਼ੋਰ ਹੈ, ਨਹੀਂ। ਧਰਮ ਦਾ ਮਾਰਗ ਐਸਾ ਹੈ, ਰੱਬ ਦਾ ਹੁਕਮ ਐਸਾ ਕਿ ਇਹਦਾ ਮੁਕੰਮਲ ਜਵਾਬ ਤੇ ਦਿੱਤਾ ਨਹੀਂ ਜਾ ਸਕਦਾ। ਰੱਬੀ ਮਿਹਰਾਂ ਤੇ ਸਮਝਾਈਆਂ ਨਹੀਂ ਜਾ ਸਕਦੀਆਂ। ਗੁਰੂ ਸਾਹਿਬ ਨੇ ਸੰਸਾਰੀ ਸ਼ਬਦਾਂ ਵਿੱਚ, ਦੁਨਿਆਵੀ ਬੋਲੀ ਦੇ ਲਫ਼ਜ਼ਾਂ ਵਿੱਚ ਪਰਮਾਤਮਾ ਦੇ ਰੂਪ ਨੂੰ ਸਮਝਾਉਣ ਦਾ ਯਤਨ ਕੀਤਾ ਹੈ, ਪਰ ਪੂਰਨ ਤੌਰ ਤੇ ਉਹ ਤੇ ਚੀਜ਼ ਸਮਝਾਈ ਨਹੀਂ ਜਾ ਸਕਦੀ ਕਿ ਉਹਦਾ ਦ੍ਰਿਸ਼ਟਾਂਤ ਹੀ ਕੋਈ ਨਹੀਂ, ਉਹਦੀ ਉਪਮਾ ਹੀ ਕੋਈ ਨਹੀਂ ਹੈ, ਉਹਦੀ ਬਰਾਬਰੀ ਦਾ ਹੈ ਹੀ ਕੋਈ ਨਹੀਂ ਜਿਹਦੀ ਮਿਸਾਲ ਦੇ ਕੇ ਸਮਝਾਇਆ ਜਾ ਸਕੇ। ਨਾ ਹੀ ਆਤਮਿਕ ਜੀਵਨ ਸਮਝਾਉਣਾ ਇੰਨਾ ਸੌਖਾ ਹੁੰਦਾ ਹੈ।
ਤੋ ਸਾਕਤ ਕੂੜੇ ਸੱਚ ਨਾ ਭਾਵੈ, ਇਹਨਾਂ ਸਾਕਤਾਂ ਨੂੰ ਸੱਚ ਚੰਗਾ ਨਹੀਂ ਲੱਗਦਾ। ਦੁਬਿਧਾ ਬਾਂਧਾ ਆਵੈ ਜਾਵੈ। ਉਹ ਦੁਬਿਧਾ ਵਾਲੀ ਮੱਤ, ਦੁਚਿੱਤੇ ਵਾਲੀ ਮੱਤ, ਇਹ ਚੰਗਾ ਕਿ ਉਹ ਚੰਗਾ, ਉਹ ਨਿਰਣਾ ਕਰ ਹੀ ਨਹੀਂ ਸਕਦੇ ਜ਼ਿੰਦਗੀ 'ਚ। ਇਹ ਉਹਦਾ ਆਣ ਜਾਣ ਬਣਿਆ ਰਹਿੰਦਾ ਹੈ। ਲਿਖਿਆ ਲੇਖ ਨਾ ਮਿਟੈ ਕੋਈ, ਲਿਖਿਆ ਲੇਖ ਨਾ ਮੇਟੈ ਕੋਈ, ਗੁਰਮੁਖ ਮੁਕਤ ਕਰਾਵਣਿਆ। ਉਹਨਾਂ ਦਾ ਲੇਖ ਹੀ ਐਸਾ ਲਿਖਿਆ ਹੁੰਦਾ, ਕਰਮਾਂ 'ਚ ਹੀ ਐਸਾ ਲਿਖਿਆ ਹੁੰਦਾ ਹੈ, ਇਹ ਕੋਈ ਮਿਟਾ ਨਹੀਂ ਸਕਦਾ। ਉਹਨਾਂ ਨੇ ਉਧਰ ਟੱਕਰਾਂ ਹੀ ਖਾਣੀਆਂ ਹੁੰਦੀਆਂ ਨੇ। ਗੁਰਮੁਖ ਮੁਕਤ ਕਰਾਵਣਿਆ। ਤੇ ਗੁਰਮੁਖ ਹੀ ਹੈ ਜਿਹੜਾ ਇਹਨਾਂ ਚੀਜ਼ਾਂ ਕੋਲੋਂ ਮੁਕਤ ਹੋ ਜਾਂਦਾ ਹੈ, ਆਪਣੇ ਜੀਵਨ ਸਵਾਰ ਲੈਂਦਾ ਹੈ। ਤੋ ਇਹ ਜਿਨ੍ਹਾਂ ਅੰਦਰ ਇਹ ਕੂੜ ਵਰਤਦਾ ਨਾ ਮੋਹ ਮਾਇਆ ਦਾ, ਦੂਜੇ ਭਾਵ ਦਾ, ਜਿਨ੍ਹਾਂ ਅੰਦਰ ਕੂੜ ਵਰਤੈ ਸੱਚ ਨਾ ਭਾਵੇ, ਉਹਨਾਂ ਨੂੰ ਸੱਚ ਨਹੀਂ ਚੰਗਾ ਲੱਗਦਾ। ਹਾਲਾਂਕਿ ਇੱਕ ਝੂਠੇ ਬੰਦੇ ਨਾਲ ਵੀ ਅਗਰ ਕੋਈ ਝੂਠ ਕਰੇ, ਫਰਾਡ ਕਰੇ, ਉਹ ਵੀ ਨਾਰਾਜ਼ ਹੁੰਦਾ, ਕਹਿੰਦਾ ਮੇਰੇ ਨਾਲ ਇਹਨੇ ਫਰਾਡ ਕੀਤਾ, ਮੇਰੇ ਨਾਲ ਇਹਨੇ ਝੂਠ ਬੋਲਿਆ। ਉਹ ਆਪ ਭਾਵੇਂ ਕੂੜਾ ਹੀ ਹੋਵੇ, ਲੇਕਿਨ ਆਪਣੇ ਨਾਲ ਕੂੜ ਹੁੰਦਾ ਉਹ ਦੇਖ ਕੇ ਉਹ ਵੀ ਨਹੀਂ ਪਸੰਦ ਕਰਦਾ। ਜਿਨ੍ਹਾਂ ਅੰਦਰ ਕੂੜ ਵਰਤੈ ਸੱਚ ਨਾ ਭਾਵੀ, ਜੇ ਕੋ ਬੋਲੇ ਸੱਚ ਕੂੜਾ ਜਲ ਜਾਵੀ। ਕੂੜਿਆਰੀ ਰੱਜੈ ਕੂੜ, ਜਿਉ ਵਿਸ਼ਟਾ ਕਾਗ ਖਾਵੇ। ਜਿਉਂ ਕਾਗ ਵਿਸ਼ਟਾ ਵਿੱਚ ਮੂੰਹ ਪਾ ਕੇ ਖੁਸ਼ ਹੁੰਦਾ ਨਾ, ਕੂੜਿਆਰ ਕੂੜੇ ਕਰਮ ਕਰਕੇ ਖੁਸ਼ ਹੁੰਦਾ। ਜਿੰਨਾ ਹੇਰਾ ਫੇਰੀਆਂ ਕਰਦਾ, ਜਿੰਨੀਆਂ ਚਲਾਕੀਆਂ ਕਰਦਾ, ਫਰਾਡ ਕਰਕੇ ਦੁਨੀਆ ਨੂੰ ਲੁੱਟਦਾ, ਸੋਚਦਾ ਭਾਈ ਮੈਂ ਕਾਮਯਾਬ ਹੋ ਗਿਆ, ਮੇਰਾ ਪਲਾਨ, ਮੇਰੀ ਪਾਲਿਸੀ, ਮੇਰੇ ਢੰਗ, ਮੇਰੇ ਤਰੀਕੇ, ਉਹ ਬੜਾ ਖੁਸ਼ ਹੁੰਦਾ ਹੈ। ਇਹ ਨਹੀਂ ਪਤਾ ਕਿ ਕਰ ਕੀ ਰਿਹਾ ਤੂੰ, ਆਤਮਿਕ ਜੀਵਨ ਲੁਟਾ ਰਿਹਾ ਹੈ ਔਰ ਫਰਾਡਾਂ ਪਖੰਡਾਂ ਵਿੱਚ, ਲੁੱਟ ਖਸੁੱਟ ਦੇ ਵਿੱਚ ਤੂੰ ਮਾਹਿਰ ਹੋ ਰਿਹਾ ਹੈ। ਜਿਸ ਹਰ ਹੋਏ ਕਿਰਪਾਲ ਸੋ ਨਾਮ ਧਿਆਵੇ। ਕਿਰਪਾ ਇਹ ਹੈ, ਇਹ ਕਿਰਪਾ ਥੋੜ੍ਹੀ ਹੈ ਕਿ ਹੇਰਾ ਫੇਰੀ ਕਰਕੇ ਤੇ ਲੱਖਾਂ ਵਾਰ ਧਨ ਦੌਲਤ ਇਕੱਠੇ ਕਰ ਲਏ, ਸਾਰੀ ਦੁਨੀਆ ਠੱਗ ਕੇ ਆਪਣੇ ਪਿੱਛੇ ਲਾ ਲਈ, ਤੇ ਇਹ ਬੜੀ ਕੋਈ ਬਹਾਦਰੀ ਨਹੀਂ, ਕਿਉਂਕਿ ਲਾਸਟ ਉੱਪਰ ਫਿਰ ਜ਼ੀਰੋ ਹੀ ਹੋ ਜਾਂਦਾ ਬੰਦਾ। ਜਿਸ ਹੋਏ ਕਿਰਪਾਲ ਸੋ ਨਾਮ ਧਿਆਵੇ, ਇਹ ਹੈ ਕਿਰਪਾ, ਜੇ ਬੰਦੇ ਦੀ ਸੁਰਤੀ ਨਾਮ ਨਾਲ ਜੁੜ ਜਾਏ, ਕਿਉਂਕਿ ਇਹ ਇੱਕ ਐਸੀ ਬਾਦਸ਼ਾਹੀ ਹੈ, ਇਹਦਾ ਕੋਈ ਮੁੱਲ ਨਹੀਂ ਪੈ ਸਕਦਾ। ਹਰ ਗੁਰਮੁਖ ਨਾਮ ਅਰਾਧ ਕੂੜ ਪਾਪ ਲਹਿ ਜਾਵੇ। ਜੇ ਬੰਦਾ ਗੁਰਮੁਖ ਬਣ ਕੇ ਹਰੀ ਨਾਮ ਦੀ ਆਰਾਧਨਾ ਕਰੇ, ਫਿਰ ਕੂੜ ਪਾਪ ਲਹਿ ਜਾਵੇ, ਫਿਰ ਇਹ ਕੂੜ ਪਾਪ ਸਾਰੇ ਅੰਦਰੋਂ ਲਹਿ ਜਾਂਦੇ ਨੇ। ਤੇ ਨਹੀਂ ਤੇ ਨਾਸਤਿਕ ਬੰਦਾ ਬੁੱਢਾ ਵੀ ਹੋ ਜਾਂਦਾ ਨਾ, ਸਰੀਰ ਜਵਾਬ ਦੇ ਜਾਂਦਾ ਹੈ, ਉਸ ਵੇਲੇ ਸੋਚਦਾ ਕਿ ਹੁਣ ਉਹ ਨਾ ਮੌਜਾਂ ਕਰਨ ਜੋਗਾ, ਨਾ ਦੁਨਿਆਵੀ ਰਸ ਆਨੰਦ ਲੈਣ ਜੋਗਾ। ਫਿਰ ਅਜੇ ਵੀ ਦਿਲ ਤਰਸਦਾ, ਮਨ ਤੜਫਦਾ, ਅਜੇ ਵੀ ਮਨ ਰੱਜਿਆ ਨਹੀਂ, ਅਜੇ ਵੀ ਮਨ ਭੁੱਖਾ ਭੁੱਖਾ ਹੀ ਕਰਦਾ ਹੈ, ਕਿਉਂਕਿ ਜ਼ਿੰਦਗੀ ਕਦੇ ਮਨ ਨੂੰ ਸੰਤੋਖ ਦਿੱਤਾ ਹੀ ਨਹੀਂ, ਧੀਰਜ ਦਿੱਤਾ ਹੀ ਨਹੀਂ, ਉਹ ਹੌਸਲਾ ਦਿੱਤਾ ਹੀ ਨਹੀਂ, ਬਰਦਾਸ਼ਤ ਦਾ ਮਾਦਾ ਹੀ ਨਹੀਂ ਹੈ। ਬਿਰਧ ਭਇਆ ਜੋਬਨ ਤਨ ਖਿਸਿਆ, ਕਫ ਕੰਠ ਬਿਰੋਧੋ ਨੈਣੋਂ ਨੀਰ ਢਰੈ। ਅੱਖਾਂ ਚੋਂ ਨੀਰ ਵਗ ਰਿਹਾ, ਪਾਣੀ ਸਿਮ ਰਿਹਾ। ਬਿਰਧ ਭਇਆ, ਬੁੱਢਾ ਹੋ ਗਿਆ, ਜੋਬਨ ਤਨ ਖਿਸਿਆ, ਜਵਾਨੀ ਗਈ, ਤਨ ਹੁਣ ਆਸਤੇ ਆਸਤੇ ਖਿੰਝਦਾ ਜਾ ਰਿਹਾ, ਪੁਰਾਣਾ ਹੋ ਰਿਹਾ, ਬਿਰਧ ਹੋ ਰਿਹਾ, ਜਿਵੇਂ ਲੱਕੜੀ ਪੜਦੀ ਹੈ ਤੇ ਕਿਸ ਤਰ੍ਹਾਂ ਖੁਰਦੀ ਜਾਂਦੀ ਹੈ। ਕੰਠ ਬਿਰੋਧੋ, ਗਲਾ ਜਿਹੜਾ ਹੈ ਉਹਦੇ ਕਫ ਆ ਜਾਂਦੀ ਹੈ, ਹੁਣ ਆਵਾਜ਼ ਵੀ ਚੰਗੀ ਨਹੀਂ ਨਿਕਲਦੀ, ਧੀਮੀ ਧੀਮੀ ਜਿਹੀ ਆਵਾਜ਼ ਨਿਕਲਦੀ ਹੈ। ਚਰਨ ਰਹੇ ਕਰ ਕੰਪਨ ਲਾਗੇ, ਪੈਰੋਂ ਵੀ ਰਹਿ ਗਿਆ, ਪੈਰ ਵੀ ਇੱਧਰ ਉੱਧਰ ਪੈਂਦੇ ਨੇ, ਕਰ ਕੰਪਨ ਲਾਗੇ, ਤੇ ਉਹ ਹੱਥ ਵੀ ਕੰਬਣ ਲੱਗ ਪਏ। ਕਰ ਕਹਿੰਦੇ ਨੇ ਹੱਥਾਂ ਨੂੰ, ਹੱਥ ਕੰਬਣ ਲੱਗ ਪਏ। ਸਾਕਤ ਰਾਮ ਨਾ ਹਿਰਦੈ ਹਰੇ, ਅਜੇ ਵੀ ਪਰਮਾਤਮਾ ਨਾਮ ਹਿਰਦੇ ਨਹੀਂ ਆ ਰਿਹਾ।
ਅਜੇ ਹੀ ਆਖਦਾ, "ਓ ਹੋ ਹੋ ਹੋ, ਕਿੰਨੀਆਂ ਮੌਜਾਂ ਕੀਤੀਆਂ, ਅਸੀਂ ਇਹ ਕੀਤਾ, ਅਸੀਂ ਉਹ ਕੀਤਾ, ਹੁਣ ਰਹਿ ਗਏ ਹਾਂ ਜੀ, ਹੁਣ ਕੁਝ ਕਰਨ ਜੋਗੇ ਨਹੀਂ।" ਫਿਰ ਪੱਲੇ ਕੀ ਪੈਂਦਾ? ਲਾਸਟ ਝੋਰਾ ਹੀ ਹੈ। ਜਿਉ ਆਰਨ ਲੋਹਾ ਪਾਏ ਭੰਨ ਘੜਾਈਐ। ਜਿਵੇਂ ਲੋਹਾ ਜਿਹੜਾ ਨਾ, ਉਹਨੂੰ ਥੋੜ੍ਹਾ ਬਹੁਤਾ ਵੀ ਟੇਢਾ ਮੇਢਾ ਕਰਨਾ ਹੋਵੇ ਤੇ ਬੜਾ ਮੁਸ਼ਕਲ ਹੈ, ਪਰ ਉਸ ਲੋਹੇ ਦੀ ਆਕੜ ਭੰਨਣ ਵਾਸਤੇ ਉਹਨੂੰ ਭੱਠੀ ਵਿੱਚ ਪਾ ਕੇ ਲਾਲ ਕਰ ਦਿੱਤਾ ਜਾਂਦਾ। ਜਦੋਂ ਚੰਗਾ ਸੜ ਕੇ ਲਾਲ ਹੋ ਜਾਂਦਾ ਹੈ, ਫਿਰ ਜਿੱਧਰ ਮਰਜ਼ੀ ਮਰੋੜ ਤਰੋੜ ਲਓ ਉਸ ਨੂੰ। ਇਸ ਤਰ੍ਹਾਂ ਜਿਹੜਾ ਇਹ ਸਾਕਤ ਆਕੜ ਖਾਨ ਹੈ ਨਾ, ਇਹਦੀ ਆਕੜ ਨਹੀਂ ਭੱਜਦੀ, ਇਹਦਾ ਹੰਕਾਰ ਨਹੀਂ ਮਿਟਦਾ। ਤੇ ਇਹਨਾਂ ਦੇ ਹੰਕਾਰ ਨੂੰ ਮਾਰਨ ਵਾਸਤੇ, ਇਹਨਾਂ ਦੀ ਆਕੜ ਭੰਨਣ ਵਾਸਤੇ, ਇਹਨਾਂ ਵਿੱਚੋਂ ਘਮੰਡ ਕਰਕੇ ਨਾਮ ਨਾਲ ਜੋੜਨ ਵਾਸਤੇ ਪਰਮਾਤਮਾ ਦਾ ਫਿਰ ਇਹ ਨਿਯਮ ਹੈ, ਜਿਉ ਆਰਨ ਲੋਹਾ ਪਾਏ ਭੰਨ ਘੜਾਈਐ। ਜਿਉਂ ਭੱਠੀ ਵਿੱਚ ਲੋਹਾ ਪਾ ਕੇ ਤੇ ਗਰਮ ਕਰਕੇ ਭੰਨ ਕੇ ਘੜਿਆ ਜਾਂਦਾ ਨਾ, ਤਿਉ ਸਾਕਤ ਜੋਨੀ ਪਾਏ ਭਵੈ ਭਵਾਈਐ। ਇਵੇਂ ਨਾਸਤਕਾਂ ਨੂੰ ਜੂਨਾਂ ਵਿੱਚ ਪਵਾ ਕੇ ਨਾ, ਜੂਨਾਂ ਦੀ ਭੱਠੀਆਂ ਲਵਾ ਕੇ, ਚੰਗੇ ਚੱਕਰ ਲਵਾ ਕੇ, ਫਿਰ ਉਹਨੂੰ ਸਮਝ ਆਉਂਦੀ ਹੈ ਕਿ ਓਹੋ, ਮੈਂ ਗਲਤ ਰਸਤੇ ਤੇ ਸਾਂ। ਉਹ ਜਿੰਨੇ ਦੁੱਖ ਸਾਕਤ ਭੋਗਦਾ, ਇਸ ਵਾਸਤੇ ਪਰਮਾਤਮਾ ਦੁੱਖ ਭੋਗਾਂਦਾ ਵੀ ਇਹਨੂੰ ਵੀ ਅਕਲ ਠਿਕਾਣੇ ਆ ਜਾਏ। ਕੋਟ ਜਨਮ ਭਰਮਤੋ ਬਹੁ ਭਾਂਤੀ, ਕਰੋੜਾਂ ਜਨਮ ਕਈ ਭਾਂਤਾਂ ਵਿੱਚ, ਕਈ ਕਿਸਮ ਦੇ ਜਿਸਮਾਂ ਵਿੱਚ ਭਟਕ ਭਟਕ ਕੇ ਆਉਂਦਾ ਹੈ। ਥਿਤ ਨਹੀਂ ਕਤਹੂੰ ਪਾਈ, ਕਿਸੇ ਵੀ ਜੂਨ ਵਿੱਚ ਆ ਕੇ ਬੰਦੇ ਨੂੰ ਟਿਕਾਈ ਨਹੀਂ ਮਿਲਦੀ। ਜੂਨਾਂ ਦੀ ਜ਼ਿੰਦਗੀ ਸੌਖੀ ਹੈ ਕਿਆ? ਇਨਸਾਨ ਜਿਹੜਾ ਅਸ਼ਰਫੁਲ ਮਖਲੂਕਾਤ ਹੈ, ਇਹਦੀ ਜ਼ਿੰਦਗੀ ਕਿਤਨੀ ਔਖੀ ਹੈ। ਬਚਪਨ ਤੁਸੀਂ ਦੇਖੋ, ਆਪਣੇ ਜੀਵਨ ਤੇ ਇੱਕ ਝਾਤੀ ਮਾਰ ਕੇ ਦੇਖੋ, ਨਿੱਕੇ ਨਿੱਕੀਆਂ ਜਾਨਾਂ, ਵੱਡੇ ਵੱਡੇ ਬਸਤੇ, ਬੱਚੇ ਸਕੂਲ ਤੁਕੀ ਤੁਰੀ ਜਾ ਰਹੇ ਨੇ, ਯਾਦ ਕਰ ਕਰਕੇ, ਯਾਦ ਕਰ ਕਰਕੇ ਦਿਮਾਗ ਪਾਗਲ ਹੋ ਰਿਹਾ ਪੜ੍ਹ ਪੜ੍ਹ ਕੇ, ਵੀ ਕਿਸ ਤਰ੍ਹਾਂ ਪੜ੍ਹ ਜੀ। ਔਰ ਅੱਜ ਕੱਲ੍ਹ ਤੁਸੀਂ ਦੇਖੋ, ਰੀਸੋ ਰੀਸ ਲੱਗੀ ਹੈ ਵੀ ਕਿੰਨੇ ਪਰਸੈਂਟ ਨੰਬਰ। ਅੱਜ ਬੱਚਾ ਪਾਸ ਹੋਣ ਤੇ ਅਸੀਂ ਖੁਸ਼ ਹੁੰਦੇ ਹੁੰਦੇ ਸਾਂ। ਸਾਡੇ ਜ਼ਮਾਨੇ ਦੇ 33, 35, 40% ਤੱਕ ਵੀ ਕੋਈ ਨਹੀਂ ਸੀ ਪੁੱਜਦਾ ਹੁੰਦਾ। ਅੱਜ ਬੱਚੇ 90-90% ਨੰਬਰ ਲੈ ਰਹੇ ਨੇ ਤੇ ਫਿਰ ਖੁਦਕੁਸ਼ੀ ਕਰਨ ਵਾਸਤੇ ਦੌੜਦੇ ਨੇ, ਮੇਰੇ ਨੰਬਰ ਘੱਟ ਆ ਗਏ। ਪਾਸ ਹੋਣ ਦੀ ਖੁਸ਼ੀ ਨਹੀਂ, ਨੰਬਰ ਮਾਰਜਨ ਘੱਟ ਆ ਗਿਆ, ਕਿਉਂਕਿ ਕੰਪੀਟੀਸ਼ਨ ਹੀ ਐਸਾ ਚੱਲ ਪਿਆ ਹੈ। ਤੋ ਬੰਦਾ ਇਹ ਇਸ ਬਚਪਨ ਕਿਸ ਤਰ੍ਹਾਂ, ਫਿਰ ਜਵਾਨੀ ਆਈ ਤੇ ਫਿਰ ਨੌਕਰੀ ਦੀ ਫਿਕਰ, ਲੱਗੇਗੀ ਨਹੀਂ ਲੱਗੇਗੀ, ਕਾਰੋਬਾਰ ਕੋਈ ਕਰਾਂਗੇ ਨਹੀਂ ਕਰਾਂਗੇ। ਨੌਕਰੀ ਲੱਗੀ, ਫਿਰ ਵਿਆਹ ਦੀ ਫਿਕਰ, ਜੀਵਨ ਸਾਥੀ ਕੈਸਾ ਲੱਭੇਗਾ, ਅਗਲਾ ਪਰਿਵਾਰ ਕੈਸਾ ਲੱਭੇਗਾ। ਵਿਆਹ ਢੰਗ ਹੋ ਗਿਆ, ਫਿਰ ਬੱਚਿਆਂ ਦੀ ਫਿਕਰ। ਮਤਲਬ ਸਾਰੀ ਜ਼ਿੰਦਗੀ ਇਨਸਾਨ ਭਟਕਦਾ ਹੀ, ਧੰਦਿਆਂ ਕਾਰਨ ਟੱਕਰਾਂ ਹੀ ਖਾਂਦਾ ਹੈ। ਇਸ ਲਈ ਮਜਬੂਰ ਹੋ ਕੇ ਬਾਣੀ ਵਿੱਚ ਬਾਣੀਕਾਰਾਂ ਨੂੰ ਕਹਿਣਾ ਪਿਆ, ਬਾਬਾ ਅਬ ਨਾ ਬਸੂੰ ਇਹ ਗਾਉਂ, ਘੜੀ ਘੜੀ ਕਾ ਲੇਖਾ ਮੰਗੈ, ਕਾਹਤ ਚੇਤੂ ਨਾਉ। ਇਸ ਸਰੀਰ ਰੂਪੀ ਗਰਾਂ 'ਚ ਦਾਤਾ ਮੈਂ ਹੁਣ ਨਹੀਂ ਵਸਣਾ ਚਾਹੁੰਦਾ ਹੋਰ, ਤੂੰ ਨਿਰੰਕਾਰ ਹੀ ਬਣਾ ਲੈ ਮੈਨੂੰ। ਮੈਨੂੰ ਨਿਰੰਕਾਰ ਤੂੰ ਆਕਾਰ ਬਣਾਇਆ ਸੀ ਆ, ਤੇ ਲੈ ਕਿਰਪਾ ਕਰ ਉਹਨਾਂ ਦੇ ਆਕਾਰ ਚੋਂ ਕੱਢ ਤੇ ਨਿਰੰਕਾਰ ਬਣਾ ਲੈ। ਕਿਉਂਕਿ ਇੱਥੇ ਤੇ ਘੜੀ ਘੜੀ ਦਾ ਲੇਖਾ ਦੇਣਾ ਪੈਂਦਾ, ਕੋਈ ਅੱਖਾਂ ਗਲਤ ਨਾ ਦੇਖ ਜਾਣ, ਕੋਈ ਕੰਨ ਗਲਤ ਨਾ ਸੁਣ ਜਾਣ, ਕੋਈ ਰਸਨਾ ਮੰਦਾ ਨਾ ਬੋਲ ਜਾਏ, ਕੋਈ ਹੱਥਾਂ ਪੈਰਾਂ ਨਾਲ ਕੁਝ ਮਾੜਾ ਨਾ ਹੋ ਜਾਏ, ਕੋਈ ਮਨ ਵਿੱਚ ਮਾੜੀ ਸੋਚ ਨਾ ਆ ਜਾਏ ਜਿਹੜਾ ਮੇਰਾ ਜੀਵਨ ਹੀ ਗਰਕ ਕਰ ਦੇਵੇ। ਤੋ ਕਿਤਨਾ ਸੁਚੇਤ ਹੋ ਕੇ, ਕਿਤਨਾ ਸੁਚੇਤ ਹੋ ਕੇ ਜੀਣਾ ਪੈਂਦਾ ਹੈ। ਜ਼ਿੰਦਗੀ ਸੌਖੀ ਹੈ? ਬੜੀ ਔਖੀ ਜ਼ਿੰਦਗੀ ਹੈ।
ਇਸ ਲਈ ਬਾਬਾ ਅਬ ਨਾ ਬਸੂੰ ਇਹ ਗਾਉਂ, ਘੜੀ ਘੜੀ ਕਾ ਲੇਖਾ ਮੰਗੈ ਕਾਹਲ ਚੇਤੂ ਨਾਉ। ਪਰ ਸਾਕਤ ਨੂੰ ਇਹ ਸਮਝ ਨਹੀਂ ਕਿ ਇਹ ਜੀਵਨ ਮੌਜਾਂ ਮਾਣਨ ਲਈ ਨਹੀਂ ਹੈ, ਇਹ ਖੜਮਸਤੀ ਦੀ ਜ਼ਿੰਦਗੀ ਜੀਣ ਵਾਲਾ ਜੀਵਨ ਨਹੀਂ ਹੈ, ਇਹ ਬੜਾ ਸੁਚੇਤ ਜੀਵਨ ਹੈ। ਕੋਟ ਜਨਮ ਭਰਮਤੋ ਬਹੁ ਭਾਂਤੀ, ਥਿਤ ਨਹੀਂ ਕਤਹੂੰ ਪਾਈ। ਇੰਨੀਆਂ ਜੂਨਾਂ ਤੂੰ ਭੋਗ ਕੇ ਆਇਆ, ਜੇ ਇਨਸਾਨੀ ਜੂਨ 'ਚ ਇਹ ਹਾਲ ਹੈ ਤੇ ਬਾਕੀ ਜੂਨਾਂ ਦਾ ਕੀ ਹਾਲ ਹੈ, ਜਿਹੜੀਆਂ ਆਪਣੀ ਮਰਜ਼ੀ ਨਾਲ ਖਾ ਨਹੀਂ ਸਕਦੀਆਂ, ਮਰਜ਼ੀ ਦਾ ਪਾ ਨਹੀਂ ਸਕਦੀਆਂ, ਮਰਜ਼ੀ ਦੇ ਸੁੱਖ ਦੁੱਖ ਤੋਂ ਆਪਣਾ ਬਚਾਅ ਨਹੀਂ ਕਰ ਸਕਦੀਆਂ, ਤੇ ਉਹਨਾਂ ਜੂਨਾਂ 'ਚ ਕਿਹੜਾ ਸੁੱਖ ਸੀ? ਪੂਰਾ ਸਤਿਗੁਰ ਸਹਿਜ ਨਾ ਭੇਟਿਆ, ਸਾਕਤ ਆਵੈ ਜਾਈ। ਜਿਹਦੇ ਪੂਰੇ ਸਤਿਗੁਰੂ ਦੀ ਭੇਟਾ ਹੀ ਨਹੀਂ ਪ੍ਰਾਪਤ ਹੋਈ, ਸਤਿਗੁਰੂ ਨਾਲ ਮੇਲ ਹੀ ਨਹੀਂ ਹੋਇਆ, ਬਾਣੀ ਦਾ ਤੇ ਸੁਰਤ ਦਾ ਮੇਲ ਹੀ ਨਹੀਂ ਹੋਇਆ, ਸੁਰਤ ਸ਼ਬਦ ਦਾ ਮੇਲ ਨਹੀਂ ਹੋਇਆ, ਤੇ ਸਾਕਤ ਆਵੈ ਜਾਈ। ਫਿਰ ਇਹ ਆਣ ਜਾਣ ਦਾ ਗੇੜਾ ਬਣਿਆ ਰਹਿੰਦਾ। ਜਿਹੜੇ ਕਹਿੰਦੇ ਨੇ ਜੂਨਾਂ ਨਹੀਂ ਹਨ ਜੀ, ਆਵਾਗਮਨ ਨਹੀਂ ਹੈ ਜੀ, ਇਹ ਦੇਖੋ ਪੈਰ ਪੈਰ ਤੇ ਗੁਰੂ ਜੀ ਆਣ ਜਾਣ ਦੀ ਗੱਲ ਕਰਦੇ ਨੇ ਬਈ ਆਂਦਾ ਜਾਂਦਾ ਰਹਿੰਦਾ, ਜੂਨਾਂ 'ਚ ਭਟਕਦਾ ਰਹਿੰਦਾ। 84 ਨਰਕ ਸਾਕਤ ਭੋਗਾਈਐ। ਸਾਕਤ ਨੂੰ ਪਰਮਾਤਮਾ 84 ਨਰਕ ਭੋਗਾਉਂਦਾ ਹੈ, ਬੇਅੰਤ ਦੁੱਖ, ਕਈ ਕਿਸਮ ਦੇ ਐਸੇ ਦੁੱਖ ਦਿੰਦਾ ਹੈ, ਮਾਨੋ 84 ਲੱਖ ਜੂਨਾਂ ਦੇ ਨਰਕ ਭੋਗ ਰਿਹਾ ਉਹ। ਜੈਸਾ ਕੀਚੈ ਤੈਸੋ ਪਾਈਐ। ਭਾਈ ਜੈਸਾ ਕਰਦਾ ਹੈ, ਤੈਸਾ ਪ੍ਰਾਪਤ ਕਰਦਾ। ਅਸੀਂ ਪਿੱਛੇ ਵਿਸ਼ਾ ਵਿਚਾਰ ਆਏ ਹਾਂ, ਜੈਸਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਸਤਿਗੁਰੂ ਬਾਝੋਂ ਮੁਕਤ ਨਾ ਹੋਈ, ਕਿਰਤ ਬਾਂਧਾ ਗ੍ਰਸ ਦੀਨਾ ਹੇ। ਸਤਿਗੁਰੂ ਬਾਝੋਂ ਮੁਕਤੀ ਨਹੀਂ ਹੋ ਸਕਦੀ ਇਹਨਾਂ ਬੁਰਾਈਆਂ ਕੋਲੋਂ। ਤੇ ਕਿਰਤ ਬਾਂਧਾ, ਆਪਣੀ ਕੀਤੀ ਕਮਾਈ ਦਾ ਹੀ ਬੱਧਾ ਪਿਆ ਹੈ, ਆਪ ਹੀ ਆਪਣੇ ਜਾਲ ਵਿੱਚ ਬੱਧਾ ਪਿਆ ਹੈ। ਗ੍ਰਸ ਦੀਨਾ ਹੇ, ਗ੍ਰਸਿਆ ਗਿਆ, ਜਿਵੇਂ ਕਿਸੇ ਦਾ ਗਰਾਹ ਬਣ ਗਿਆ ਇਹਨਾਂ ਬੁਰਾਈਆਂ ਦਾ, ਇਹਨਾਂ ਬੁਰਾਈਆਂ ਨੇ ਹੜਪ ਲਿਆ, ਆਪਣੇ ਵਿੱਚ ਸਮਾ ਲਿਆ। ਹੂੰ ਕਰਤ ਬਿਹਾਨੀਆਂ ਸਾਕਤ ਮੁਗਧ ਅਜਾਨ। ਇਸ ਮੂਰਖ ਅਜਾਨ ਦੀ ਹੂੰ ਹੂੰ ਕਰਦਿਆਂ ਜ਼ਿੰਦਗੀ ਬੀਤ ਗਈ, ਬਿਹਾਨੀਆਂ ਬੀਤ ਗਈ। ਰੜਕ ਮੋਏ ਜਿਉ ਤ੍ਰਿਖਾਵੰਤ, ਨਾਨਕ ਕਿਰਤ ਕਮਾਨ। ਰੜਕ ਰੜਕ ਕੇ, ਤੜਫ ਤੜਫ ਕੇ ਮੋਏ ਜਿਉ ਤ੍ਰਿਖਾਵੰਤ, ਜਿਵੇਂ ਕੋਈ ਕਿਸੇ ਚੀਜ਼ ਦਾ ਲੋਭੀ ਲਾਲਚੀ ਪਿਆਸ ਨਾਲ ਤਰਸ ਰਿਹਾ, ਤੜਫ ਰਿਹਾ ਹੋਵੇ, ਜਿਵੇਂ ਉਹ ਤੜਫਦਾ ਹੈ। ਨਾਨਕ ਕਿਰਤ ਕਮਾਨ, ਆਪਣੀ ਕਿਰਤ ਕਮਾਈ ਅਨੁਸਾਰ ਹੀ। ਰਾੜਾ ਰਾੜ ਮਿਟੈ ਸੰਗ ਸਾਧੂ। ਇਹ ਜਿਹੜੀ ਰੜਕ ਹੈ ਨਾ, ਇਹ ਸਾਧ ਸੰਗਤ ਹੀ ਆ ਕੇ ਮਿਟਦੀ ਹੈ, ਗੁਰੂ ਨਾਲ ਹੀ ਆ ਕੇ ਮਿਟਦੀ ਹੈ। ਕਰਮ ਧਰਮ ਤਤ ਨਾਮ ਅਰਾਧੂ। ਸਾਰੇ ਨਾਮ ਜਪ ਕੇ ਤੇ ਨਾਮ ਦੇ ਰਾਹੀਂ ਜਿਹੜੇ ਕਰਮ ਧਰਮ, ਸੱਚਾ ਧਰਮ ਬਣਦਾ, ਸੱਚੇ ਕਰਮ ਬਣਦੇ ਨੇ, ਉਹ ਕਮਾਏ। ਰੂੜੋ ਜਿਹ ਬਸਿਓ ਰਿੱਧ ਮਾਹੀ, ਜਿਨ੍ਹਾਂ ਦੇ ਹਿਰਦੇ ਵਿੱਚ ਉਹ ਸੋਹਣਾ ਪਰਮਾਤਮਾ, ਰੂੜੋ ਪਰਮਾਤਮਾ ਵਸ ਗਿਆ, ਉਹ ਕੀ ਰਾੜ ਮਿਟਤ ਬਿਨਸਾਹੀ। ਉਹਨਾਂ ਦੀ ਜਿਹੜੀ ਅੰਦਰ ਦੀ ਰੜਕ ਹੈ ਨਾ, ਦੁੱਖਾਂ ਦੀ, ਕਲੇਸ਼ਾਂ ਵਾਲੀ ਰੜਕ ਜਿਹੜੀ ਹੈ, ਜਿਵੇਂ ਕੰਡਾ ਚੁੱਭਿਆ ਹੋਵੇ ਨਾ, ਤਾਂ ਮਾੜਾ ਮਾੜਾ ਰੜਕਦਾ ਰਹਿੰਦਾ, ਰੜਕਦਾ ਰਹਿੰਦਾ ਦੁੱਖਾਂ ਕਾਰਨ। ਤੇ ਇਹ ਦੁੱਖਾਂ ਦੀ ਰਾੜ ਮਿਟਦੀ ਹੈ ਜਦੋਂ ਪਰਮਾਤਮਾ ਦੇ ਲੜ ਲੱਗੋ। ਰਾੜ ਕਰਤ ਸਾਕਤ ਗਾਵਾਰਾ। ਇਹ ਨਾਸਤਿਕ ਸਾਕਤ ਬੰਦਾ ਜਿਹੜਾ, ਇਹ ਇਸ ਕਿਸਮ ਦੀ ਰੜਕ ਆਮ ਸਹਿੰਦਾ ਰਹਿੰਦਾ ਹੈ। ਉਹ ਹਰ ਇੱਕ ਕਿਸੇ ਨਾਲ ਰੜਕਦਾ ਹੀ ਰਹਿੰਦਾ ਹਰ ਵੇਲੇ। ਜਿਹ ਹੀਐ ਹਉ ਬੁੱਧ ਵਿਕਾਰਾ, ਜਿਹਦੇ ਅੰਦਰ ਹਉਮੈ ਹੰਕਾਰ ਹੈ, ਹਉ ਬੁੱਧ ਹੈ, ਵਿਕਾਰ ਨੇ, ਉਹ ਇਸ ਰੜਕ ਨਾਲ ਤੜਫਦਾ ਹੀ ਰਹਿੰਦਾ ਹੈ। ਰਾੜਾ ਗੁਰਮੁਖ ਰਾੜ ਮਿਟਾਈ। ਜੇ ਗੁਰਮੁਖ ਬੰਦਾ ਇਹ ਅੰਦਰ ਦੀ ਰਾੜ ਮਿਟਾ ਦੇਵੇ, ਇਹ ਰੜਕ ਮਿਟਾ ਦੇਵੇ, ਨਿਮਖ ਮਾਹਿ ਨਾਨਕ ਸਮਝਾਈ। ਇੱਕ ਨਿਮਖ ਵਿੱਚ ਨਾਨਕ ਉਸ ਨੂੰ ਜੀਵਨ ਦਾ ਸੱਚਾ ਰਾਹ ਸਮਝਾ ਜਾਂਦਾ ਹੈ। ਜੇ ਕੋਈ ਗੁਰੂ ਨਾਨਕ ਦੀ ਬਾਣੀ ਦੇ ਨਾਲ ਲੱਗ ਜਾਏ, ਲੜ ਲੱਗ ਜਾਏ। ਸਾਡੇ ਤੇ ਵੀ ਦਾਤਾ ਮਿਹਰ ਕਰੇ, ਸਾਨੂੰ ਲੜ ਲਾ ਕੇ ਰੱਖੇ। ਇਹ ਵਿਸ਼ਾ ਜਾਰੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।